ਕੱਲ੍ਹ ਸਵੇਰ ਤੋਂ ਦਿੱਲੀ ਦੇ ਵਿੱਚ ਇੱਕ ਐਸਾ ਇਸ਼ੂ ਕ੍ਰੀਏਟ ਕੀਤਾ ਜਾ ਰਿਹਾ ਜਿਹਦੇ ਨਾਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਨੂੰ ਬਦਨਾਮ ਕਰਨ ਦੀ ਜੋ ਕੋਜੀ ਕੋਸ਼ਿਸ਼ ਸਰਦਾਰ ਪਰਮਜੀਤ ਸਿੰਘ ਸਰਨਾ ਸਾਦਾਰ ਹਰਵਿੰਦਰ ਸਿੰਘ ਸਰਨਾ ਵੱਲੋਂ ਕੀਤੀ ਗਈ ਇੱਕ ਅਖਬਾਰ ਦੇ ਬਿਆਨ ਰਾਹੀਂ ਜਿਹੜਾ ਇਹ ਅਖਬਾਰ ਦੇ ਵਿੱਚ ਬਿਆਨ ਲੱਗਿਆ ਕਿ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਕੋ ਸੰਭਾਲੇਗਾ ਦਿੱਲੀ ਪਬਲਿਕ ਸਕੂਲ ਇਹ ਕਿਸ ਮੰਚਾ ਦੇ ਨਾਲ ਬਿਆਨ ਲਗਵਾਏਗੇ ਇਹਦੀ ਤਹ ਤੱਕ ਅਸੀਂ ਕੱਲ ਵਰਕਿੰਗ ਕੀਤੀ ਹੈ ਔਰ ਜਿਨ੍ਹਾਂ ਜਿਨ੍ਹਾਂ ਲੋਕਾਂ ਦੇ ਇਹਦੇ ਚ ਹੱਥ ਨੇ ਉਹਦਾ ਅੱਜ ਖੁਲਾਸਾ ਕਰਨ ਜਾ ਰਿਹਾ ਮੈਂ ਸਮਝਦਾ ਕਿ 12 ਸਾਲ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਗਾਤਾਰ ਪ੍ਰਧਾਨਗੀ ਦੇ ਕੁਰਸੀ ਤੇ ਬੈਠ ਕੇ ਇਹ ਸ਼ਖਸ ਇੰਨੇ ਗੈਰ ਜ਼ਿੰਮੇਵਾਰ ਹੋ ਗਏ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪੰਡਣ ਦੀ ਕੋਈ ਜਿਹੜੀ ਹੈ ਉਹ ਕਸਰ ਨਹੀਂ ਛੱਡਦੇ ਇਸ ਦੇ ਵਿੱਚ ਜਿਹੜੀ ਖਬਰ ਲੱਗੀ ਸੀ ਔਰ ਉਹਦੇ ਵਿੱਚ ਕੁਝ ਸਟਾਫ ਤੇ ਨਾਲ ਦੋ ਦਿਨ ਵਕੀਲਾ ਦੇ ਨਾਮ ਵੀ ਆਏ ਔਰ ਅਸੀਂ ਜਿਸ ਵਕਤ ਤਹਿਕੀਕਾਤ ਕੀਤੀ ਕਿ ਇਹ ਡੀਪੀਏ ਸਕੂਲ ਦੀ ਜਿਹੜੀ ਸਾਨੂੰ ਮੇਲ ਆਈ ਸੀ ਚੈੱਕ ਕਰਾਈ ਗਈ ਕਿ ਪਰਸੋਂ ਇਹ ਸ਼ਾਮ ਨੂੰ ਇੱਕ ਮੇਲ ਆਂਦੀ ਹੈ ਔਰ ਉਸ ਮੇਲ ਦੇ ਵਿੱਚ ਇੱਕ ਕੋਲਾਬੋਰੇਸ਼ਨ ਕਰਨ ਦੀ ਗੱਲ ਕੀਤੀ ਜਾਂਦੀ ਹੈ ਇਹ ਮੇਲ ਕਿੰਨੇ ਭੇਜੀ ਹੈ ਕਿਹੜੀ ਸੁਸਾਇਟੀ ਤੋਂ ਆਈ ਹੈ ਇਹਦੇ ਹਲੇ ਤਹਿਕੀਕਾਤ ਗੱਲਬਾਤ ਕੀਤੀ ਔਰ ਇਹਦੇ ਵਿੱਚ ਜਿਹੜਾ ਨਾਮ ਸੀ ਦਿੱਲੀ ਪਬਲਿਕ ਸਕੂਲ ਦਾ ਅਸੀਂ ਦਿੱਲੀ ਪਬਲਿਕ ਸਕੂਲ ਦੇ ਆਫੀਸ਼ਲ ਮੇਲ ਐਡਰੈਸ ਦੇ ਉੱਤੇ ਇੱਕ ਕੰਪਲੇਂਟ ਪਾਈ ਹੈ ਔਰ ਉਹਨਾਂ ਨੂੰ ਪੁੱਛਿਆ ਕਿ ਵੀ ਇਹ ਮੇਲ ਵਾਕਈ ਤੁਸੀਂ ਭੇਜੀਏ ਕਿ ਨਹੀਂ ਭੇਜੀ ਹਲੇ ਉਹਦਾ ਜਵਾਬ ਆਇਆ ਨਹੀਂ ਮਗਰ ਰਾਤ ਬੈਠ ਕੇ ਜਿਸ ਵਕਤ ਅਸੀਂ ਇਹ ਸੁਸਾਇਟੀ ਦੀ ਅਸਲ ਮੇਲ ਚੈੱਕ ਕੀਤੀ ਹੈ 2 ਸਾਲ ਪਹਿਲੇ ਇਹਦਾ ਇਹ ਮੇਲ ਆਈਡੀ ਬਣਿਆ ਡੀਪੀ ਡੀਪੀਐਸ ਇੰਟਰਨੈਸ਼ਨਲ ਸੁਸਾਇਟੀ ਦਾ ਔਰ ਉਹਦੇ ਵਿੱਚ ਜਿਸ ਵਕਤ ਜਾ ਕੇ ਚੈੱਕ ਕੀਤਾ ਕਿ ਇਹਦੇ ਵਿੱਚ ਕੌਣ ਕੌਣ ਹੈਗੇ ਨੇ ਔਰ ਉਹਦੇ ਵਿੱਚ ਸਰਦਾਰ ਕੁਲਜੀਤ ਸਿੰਘ ਸਚਦੇਵਾ ਜਿਹੜਾ ਵਕੀਲ ਹੈ ਉਹ ਲੀਗਲ ਐਡਵਾਈਜ਼ਰ ਹੈ ਸੁਸਾਇਟੀ ਦਾ ਔਰ ਇਹ ਉਹੀ ਵਕੀਲ ਹੈ ਜਿਹੜਾ ਟੀਚਰਾਂ ਦੇ ਕੇਸ ਲੜ ਰਿਹਾ ਜਿਸ ਨੂੰ ਫੰਡਿੰਗ ਸਰਦਾਰ ਪਰਮਜੀਤ ਸਿੰਘ ਸਰਨਾ ਸਾਧਾ ਰਵਿੰਦਰ ਸਿੰਘ ਸਰਨਾਉਣਾ ਕਰ ਰਿਹਾ ਕਿਉਂਕਿ ਇੰਨੇ ਮਹਿੰਗੇ ਮਹਿੰਗੇ ਵਕੀਲਾਂ ਨੂੰ ਕਰਨਾ ਮੈਂ ਸਮਝਦਾ ਕਿ ਟੀਚਰਾਂ ਦੇ ਵਾਸਤਾ ਨਹੀਂ ਹੈ ਜਿਸ ਤਰੀਕੇ ਦੇ ਨਾਲ ਮੈਂ ਪਹਿਲੇ ਵੀ ਗੱਲ ਕੀਤੀ ਸੀ ਕਿ ਬਾਰ ਕਾਉਂਸਲ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਵਰਗਿਆਂ ਨੂੰ ਤੁਸੀਂ ਜਿਨ੍ਹਾਂ ਦੀਆਂ ਪੇਸ਼ੀਆਂ ਦੇ ਇੱਕ ਇੱਕ ਪੇਸ਼ੀ 10-10 ਲੱਖ ਦੀ ਹੈ ਉਹਨਾਂ ਵਕੀਲਾਂ ਨੂੰ ਪੇਸ਼ ਕਰਨ ਵਸੇ ਕਿਹੜੇ ਬੰਦੇ ਨੇ ਅੱਜ ਸਾਹਮਣੇ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਆਪਣੀ ਕੋਜੀ ਜਿਹੜੀ ਰਾਜਨੀਤੀ ਹੈ ਜਿਹੜੀ ਗਵਾਚ ਚੁੱਕੀ ਹੈ ਕਿਉਂਕਿ ਇਹ ਹਰਕਤਾਂ ਕਰਕੇ ਇੰਨੀ ਗੈਰ ਜ਼ਿੰਮੇਵਾਰੀ ਗੱਲ ਕਿਸ ਸੰਸਥਾ ਨੇ ਤਾਂ ਉਹ ਮਾਨ ਸਤਕਾਰ ਦਿੱਤਾ ਉਹਨੂੰ ਬਦਨਾਮ ਕਰਨ ਵਸੇ ਜੋ ਤੁਸੀਂ ਕੱਲ ਇਹ ਫੈਸਲਾ ਲਿਆ ਔਰ ਆਪਣੀ ਬਾਈਟਾਂ ਦਿੱਤੀਆਂ ਇੰਨੀ ਮੈਂ ਸਮਝਾ ਕਿ ਉਹਦੇ ਵਿੱਚ ਜੋ ਗੱਲ ਕੀਤੀ ਹੈ ਪਰਮਜੀਤ ਸਰ ਨੇ ਨੇ ਕਿ ਕੋਰਟ ਦੇ ਵਿੱਚ ਗੱਲ ਹੋਈ ਕੋਰਟ ਦੇ ਵਿੱਚ ਇਹ ਪ੍ਰਪੋਜ਼ਲ ਰੱਖੀ ਗਈ ਨਾ ਕੋਈ ਕੋਰਟ ਦੀ ਤਾਰੀਖ ਨਾ ਕੋਈ ਬਾਤचीत ਨਾ ਨਾ ਲੈਣੀ ਨਾ ਦੇਣੀ ਸਿਰਫ ਇੱਕ ਇਹ ਮੇਲ ਜਿਹੜੀ ਆਈ ਹੈ ਔਰ ਮੇਲ ਭਜਵਾਈ ਕਿਨੇ ਇਹਦਾ ਅੱਜ ਪਰਦਾ ਫਾਸ਼ ਹੋ ਗਿਆ ਕਿ ਇਹ ਕੋਈ ਵਕੀਲ ਨੇ ਜਿਹੜੇ ਉਹ ਸੋਸਾਇਟੀ ਦੇ ਲੀਗਲ ਐਡਵਾਈਜ਼ਰ ਨੇ ਔਰ ਜਿਹੜੇ ਟੀਚਰਾਂ ਦੇ ਵਕੀਲ ਬਣੇ ਹੋਏ ਨੇ ਅਸੀਂ ਆਪਣੀ ਜ਼ਿੰਮੇਵਾਰੀ ਸਮਝ ਲਿਓ ਇਸ ਤਰੀਕੇ ਦੇ ਨਾਲ ਅੱਜ ਪਹਿਲਾਂ ਤਾਂ ਮੈਂ ਮੇਲ ਭੇਜੀ ਆ ਸਕੂਲ ਦੇ ਵਿੱਚ ਚੈੱਕ ਕਰਵਾਉਣ ਵਾਸਤੇ ਫਿਰ ਅਸੀਂ ਇਹਦੀ ਕਾਰਵਾਈ ਕਰਦੋ ਇਹ ਕੰਪਲੇਂਟ ਪੁਲਿਸ ਦੇ ਕਮਿਸ਼ਨਰ ਆਫ ਪੁਲਿਸ ਨੂੰ ਵੀ ਭੇਜੀ ਆ ਔਰ ਨਾਰਥ ਐਵੇਨਿਊ ਥਾਣੇ ਦੇ ਵਿੱਚ ਵੀ ਭੇਜੀ ਗਈ ਹੈ ਇਹ ਕੰਪਲੇਂਟ ਕੀ ਇਹ ਤਹਿਕੀਕਾਤ ਕੀਤੀ ਜਾਏ ਕਿ ਉਹਨਾਂ ਵਕੀਲਾ ਦੇ ਉੱਤੇ ਔਰ ਉਹ ਸਕੂਲ ਦੀ ਜਿਹੜੀ ਵੈਬਸਾਈਟ ਜਿੱਥੋਂ ਇਹ ਮੇਲ ਆਈ ਹੈ ਉਹਦੇ ਬਾਰੇ ਚੈੱਕ ਕੀਤਾ ਜਾਏ ਔਰ ਨਾਲ-ਨਾਲ ਜਿਹੜੇ ਸਟਾਫ ਜਿਹੜੇ ਇਹਦੇ ਇਨਵੋਲਵ ਨੇ ਉਹਨਾਂ ਨੂੰ ਵੀ ਸ਼ਿਕੋਕਾਸ ਨੋਟਿਸ ਦੇਣ ਦੀ ਅਸੀਂ ਤਿਆਰੀ ਸ਼ੁਰੂ ਕਰਤੀ ਹੈ ਬਿਲਕੁਲ ਕਿਸੇ ਨੂੰ ਨਹੀਂ ਬਖਸ਼ਾਂਗੇ ਜਿਹੜਾ ਗੁਰੂ ਅਰਕਿਸ਼ਨ ਪਬਲਿਕ ਸਕੂਲ ਦੇ ਨਾਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਕਰੇਗਾ ਔਰ ਇਹ ਲੋਗ ਜਿਹੜੀ ਆਪਣੀ ਕੋਜੀ ਰਾਜਨੀਤੀ ਪਿੱਛੇ ਲਗਾਤਾਰ ਹਮਲੇ ਕਰੀ ਜਾ ਰਹੇ ਨੇ ਲਗਾਤਾਰ ਮੈਂ ਸਮਝਦਾ ਕਿ ਲਫ਼ਜ਼ ਵੀ ਨਹੀਂ ਨੇ ਜਿਹਨੂੰ ਅਸੀਂ ਕਹਿ ਸਕਦੇ ਆ ਕਿ ਬਕਵਾਸ ਤੋਂ ਵੀ ਥੱਲੇ ਜਿਹੜੀ ਗੱਲ ਹੈ ਉਹ ਕਰਕੇ ਸ਼ਾਮ ਤੱਕ ਮੀਡੀਆ ਦੇ ਵਿੱਚ ਲੋਕਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਰਾਇ ਚਰਚਾ ਫਲਾਉਂਦੇ ਗਈ ਕਿ ਜੀ ਗੁਰੂ ਹਰਕਿਸ਼ਨ ਪਬਲਿਕ ਸਕੂਲ ਹੌਂਡ ਦਿੱਲੀ ਕਮੇਟੀ ਜਿਹੜੀ ਐ ਡੀਪੀਐਸ ਨੂੰ ਦੇਣ ਜਾ ਰਹੀ ਹੈ ਨਾ ਕੋਈ ਐਫਓਜੀ ਕੋਈ ਗੱਲਬਾਤ ਨਾ ਕੋਈ ਲੈਣੀ ਔਰ ਇਹਦੇ ਵਿੱਚ ਮੈਂ ਸੁਣਿਆ ਪਰਮਜੀਤ ਸਿੰਘ ਸਰਨੇ ਨੇ ਬੋਲਿਆ ਵੀ ਹੈ ਕਿ ਇਹਨਾਂ ਦੀ ਕੋਰਸਪੋਂਡੈਂਸ ਜਿਹੜੀ ਆ ਬਹੁਤ ਪੁਰਾਣੀ ਚਲਦੀ ਪਈ ਹੈ ਸਰਨਾ ਸਾਹਿਬ ਜੇ ਤੁਹਾਡੇ ਕੋਲ ਇਹ ਮੇਲ ਆ ਸਕਦੀ ਹੈ ਤੇ ਬਾਕੀ ਮੇਰੇ ਨਾਲ ਵੀ ਕਢਾ ਲਓ ਕਿਹੜੀ ਕੋਰਸਪੋਂਡੈਂਸ ਕਿਹਦੇ ਨਾਲ ਹੋਈ ਹੈ ਸੋ ਐਫਓਜੀ ਬੇਬੁਨਾਦੀ ਗੱਲ ਕਰਨ ਵਾਲੇ ਬੰਦਿਆਂ ਨੂੰ ਮੈਂ ਸਮਝਦਾ ਕਿ ਸੰਗਤ ਦਾ ਅੱਜ ਪਰਦਾ ਫਾਸ਼ ਕਰਨਾ ਬੜਾ ਜ਼ਰੂਰੀ ਸੀ ਔਰ ਇਸ ਕਰਕੇ ਅੱਜ মিডিਆ ਰਾਹੀਂ ਅਸੀਂ ਲੋਕਾਂ ਨੂੰ ਦੱਸਣਾ ਚਾਹ ਰਹੇ ਹਾਂ ਕਿ ਜੋ ਸਾਡੀ ਜ਼ਿੰਮੇਵਾਰੀ ਹੈ ਅਸੀਂ ਇਸ ਦੇ ਇਸ ਕੱਲ ਤੋਂ ਪਿੱਛੇ ਬਿਲਕੁਲ ਨਹੀਂ ਹਟਾਂਗੇ ਔਰ ਬਿਲਕੁਲ ਇਦੀ ਤੈਹ ਤੱਕ ਜਾਵਾਂਗੇ ਜਿਹੜੀ ਰਿਪੋਰਟ ਅਸੀਂ ਕਮਿਸ਼ਨਰ ਸਾਹਿਬ ਨੂੰ ਵੀ ਲਿਖੀ ਹੈ ਕਿ ਇਹ ਲੋਕ ਜਿਸ ਤਰੀਕੇ ਦੇ ਨਾਲ ਬਾਰ-ਬਾਰ ਔਰ ਇੱਕ ਖਾਸ ਤੌਰ ਤੇ ਉਸ ਸਮੇਂ ਦੇ ਵਿੱਚ ਇਹ ਕੰਮ ਕਰਦੇ ਨੇ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ ਜਿਸ ਵਕਤ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ ਐਡਮਿਸ਼ਨਾਂ ਵੱਧ ਨਾ ਜਾਣ ਸਕੂਲਾਂ ਦੀ ਸਟਰੈਂਥ ਠੀਕ ਨਾ ਹੋ ਜਾਏ ਫਾਈਨੈਂਸ਼ੀਅਲ ਕ੍ਰਾਈਸਿਸ ਚੋਂ ਸਕੂਲਾਂ ਨਿਕਲ ਜਾਣ ਇਸ ਕਰਕੇ ਹਮੇਸ਼ਾ ਇਹਨਾਂ ਦਾ ਇੱਕ ਮੋਟਰ ਸੁਪਰਿੰਡੀ ਹੈ ਕਿ ਪਿਛਲੇ 3-4 ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਨਵੰਬਰ, ਦਸੰਬਰ, ਜਨੂਅਰੀ ਜਿਸ ਵਕਤ ਐਡਮਿਸ਼ਨਾਂ ਦਾ ਦੌਰ ਸ਼ੁਰੂ ਹੁੰਦਾ ਹੈ ਐਫਓਜੀ ਬਕਵਾਸ ਬਾਜੀ ਐਫਓਜੀ ਦੂਸ਼ਣ ਬਾਜੀ ਜਿਹੜਾ ਇਲਜ਼ਾਮ ਲਾਣੇ ਸ਼ੁਰੂ ਕਰ ਦਿੰਦੇ ਆ ਜਿਹਦਾ ਸਿਰ ਪੈਰ ਕੋਈ ਨਹੀਂ ਹੁੰਦਾ ਕਾਵਤਾ ਤੇ ਬੜੀਆ ਸੁਣਿਆ ਸੀ ਕਿ ਲੋਕ ਕਹਿੰਦੇ ਕਿ ਤੇਰਾ ਕੁੱਤਾ ਕੰਨ ਘੱਟ ਕੇ ਲੈ ਗਿਆ ਮਗਰ ਲੋਕ ਆਪਣੇ ਕਾਨੂੰਨ ਨੂੰ ਹੱਥ ਲਾਣ ਦੀ ਜਗ੍ਹਾ ਕੁੱਤੇ ਵੱਲ ਭੱਜ ਪੈਂਦੇ ਨੇ ਅੱਜ ਦੋਵੇਂ ਭਰਾਵਾਂ ਨੇ ਇੰਜ ਹੀ ਕੀਤਾ ਕਿ ਉਸ ਕੁੱਤੇ ਨੇ ਮਗਰ ਪੈ ਕੇ ਦੇਖਣ ਵਸੇ ਕਿ ਕੌਣ ਦਿੱਲੀ ਪਬਲਿਕ ਜਿਹੜਾ ਜੀਐਸਪੀਐਸ ਲਿਜਾਣ ਦੀ ਕੋਸ਼ਿਸ਼ ਕਰ ਰਿਹਾ ਹੈ ਮਗਰ ਇਹ ਨਹੀਂ ਦੇਖਿਆ ਤੈਕਰਨ ਵਕਤ ਕਿ ਇਹਦੇ ਵਿੱਚ ਕਰ ਕੌਣ ਰਿਹਾ ਕਿਉਂਕਿ ਤੁਸੀਂ ਬੜੀ ਅੱਛੀ ਤਰ੍ਹਾਂ ਜਾਣਦੇ ਹੋ ਕਿ ਇਹਦੇ ਪਿੱਛੇ ਕੌਣ ਬੰਦੇ ਨੇ ਔਰ ਉਹੀ ਬੰਦੇ ਨੇ ਜਿਨ੍ਹਾਂ ਨੂੰ ਤੁਸੀਂ ਹਰ ਮਹੀਨੇ ਮੰਤਰੀ ਫੀਸਿਸ ਦਿੰਦੇ ਮੈਂ ਸੁਣਿਆ ਸਰਦਾਰ ਹਰਵਿੰਦਰ ਸਿੰਘ ਦੀ ਬਾਈਟ ਜਿਹੜੀ ਇਹ ਗੱਲ ਕਹਿ ਰਿਹਾ ਮੈਨੂੰ ਇਹ ਨਹੀਂ ਸਮਝ ਆਉਂਦਾ ਕਿ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੋਵੇ ਮਨਜੀਤ ਸਿੰਘ ਜੀ ਕੇ ਔਰ ਮੈਂ ਆਫਿਸ ਬੀਅਰਰ ਵੀ ਨਹੀਂ ਸੀ ਉਸ ਸਮੇਂ ਦੇ ਵਿੱਚ ਜਿਸ ਵਕਤ ਇਹਨੂੰ ਸੈਂਟਰਲ ਡੀਸੈਂਟਰਲਾਈਜ਼ ਕੀਤਾ ਗਿਆ ਇਹ ਕੋਰਟ ਦਾ ਫੈਸਲਾ ਕੋਰਟ ਦੇ ਵਿੱਚ ਗਿਆ ਔਰ ਇੰਨਾ ਕਮਜ਼ੋਰ ਪ੍ਰਧਾਨ ਸੀ ਕਿ ਜਿਹੜਾ ਮੈਂਬਰਾਂ ਦੇ ਕਹਿੰਦੇ ਆ ਕੇ ਐਪੋਜ਼ਿਟ ਡਿਸੀਜਨ ਲੇਗਾ ਸਰਦਾਰ ਹਰਵਿੰਦਰ ਸਿੰਘ ਸਰਨਾਮੇ ਹੁਣੇ ਵੀ ਗੱਲ ਕੀਤੀ ਹੈ ਇੱਕ ਉਹ ਸੀਰੀਜ਼ ਆਉਂਦੀ ਸੀ ਨਾ ਮੁੰਗੇਰੀ ਲਾਲ ਕੇ ਹਜ਼ੀਨ ਸੁਪਨੇ ਇਹ ਦੋਵੇਂ ਪ੍ਰਾਰ ਰਾਤ ਸੁੱਤੇ ਸੁਪਨੇ ਦੇਖਦੇ ਨੇ ਕਿ ਹਾਏ ਅਜੀ ਸਵੇਰੇ ਜਾ ਕੇ ਦਿੱਲੀ ਕਮੇਟੀ ਦੇ ਇਸ ਕੁਰਸੀ ਤੇ ਬਹਿਣਾ ਉਹਦੇ ਲਈ ਅਸੀਂ ਕੁਝ ਵੀ ਅਨਾਪਸ਼ਨਾਬ ਬਖਦੀ ਹੈ ਔਰ ਸੰਗਤ ਮੰਨ ਜਾਏਗੀ ਅਰੇ ਸੰਗਤ ਤੁਹਾਨੂੰ ਨਕਾਰ ਚੁੱਕੀ ਹੈ ਤੁਸੀਂ ਹਲੇ ਤੱਕ ਇਹ ਸਮਝ ਨਹੀਂ ਰਹੇ ਸੰਗਤ ਤੁਹਾਡੇ ਕੋਲੋਂ ਇੱਕ ਇੱਕ ਉਸ ਪੈਸੇ ਦਾ ਹਿਸਾਬ ਮੰਗਦੀ ਹੈ ਜਿਹੜੇ ਗੁਰੂ ਘਰ ਦੀ ਮਿੱਟੀ ਤੁਸੀਂ ਵੇਚੀ ਹੈ ਸੰਗਤ ਤੁਹਾਡੇ ਕੋਲ ਇਜ਼ਾਮ ਮੰਗਦੀ ਹੈ ਜਿਹੜੇ ਬਾਲਾ ਸਾਹਿਬ ਦੇ ਕਰੋੜਾ ਰੁਪਇਆ ਤੁਸੀਂ ਘਰ ਲੈ ਗਏ ਔਰ ਬਾਅਦ ਚੋ ਦਿੱਲੀ ਕਮੇਟੀ ਨੇ ਦੇ ਕੇ ਜਿਹੜੇ ਉਹਦੇ ਪੈਸੇ ਦਿੱਤੇ ਨੇ ਤੁਸੀਂ ਆਪਣੇ ਆਪ ਨੂੰ ਪਾਕ ਸਾਫ ਨਹੀਂ ਹੋ ਸਕਦੇ ਦੂਜਿਆਂ ਤੇ ਇਲਜ਼ਾਮ ਲਾਣ ਕਰਕੇ ਐਸ ਕਰਕੇ ਕੋਈ ਇਲਜ਼ਾਮ ਲਾਣ ਦੀ ਲੋੜ ਨਹੀਂ ਹੈ ਜਿਹੜੀ ਗੱਲ ਕਰਨੀ ਹੈ ਕਲੀਅਰ ਆ ਕੇ ਬੈਠਣ ਸਾਡੇ ਨਾਲ ਗੱਲ ਕਰਨ ਹੁਣੇ ਤੁਸੀਂ ਫੀਸਾਂ ਦੀ ਗੱਲ ਕੀਤੀ ਹੈ ਇਹ ਇਹ ਕੋਈ ਇਲਜ਼ਾਮ ਲਾਣ ਦੀ ਗੱਲ ਹੈ ਸਾਰਾ ਸਕੂਲ ਹੈਗੇ ਨੇ ਜਿਹੜੇ ਮਰਜ਼ੀ ਬਾਰਾ ਬ੍ਰਾਂਚ ਚ ਕੋਈ ਵੀ ਚਲੀ ਜਾਏ ਤੁਸੀਂ ਸਾਰੇ ਮੀਡੀਆ ਦੇ ਭਰਾ ਬੈਠਿਓ ਤੁਸੀਂ ਸਾਰੇ ਵੈਲਕਮ ਹੋ ਮਰਜ਼ੀ ਹੁਣੇ ਪ੍ਰਿੰਸੀਪਲਸ ਨੂੰ ਕਹਿ ਦਿੰਦੇ ਆ ਕਿ ਕੋਈ ਵੀ মিডিਆ ਦਾ ਬੰਦਾ ਹੈ ਉਹਨੂੰ ਸਾਰੇ ਖਾਤੇ ਦਿਖਾ ਦਿਓ ਜਾ ਕੇ ਇਹਦੇ ਵਿੱਚ ਲੋਕਾਂ ਨੂੰ ਗੁਬਰਾ ਕਰਕੇ ਕਿਉਂਕਿ ਲੋਕਾਂ ਕੋਲ ਸਮਾਂ ਨਹੀਂ ਹੈ ਜਾ ਕੇ ਇਹਨਾਂ ਵਰਗੇ ਵੇਲੇ ਨਹੀਂ ਹੈਗੇ ਇਹ ਤੇ ਮੈਂ ਪਰਸੋ ਸੁਣ ਰਿਹਾ ਸੀ ਕਿ ਜਿਸ ਵਕਤ ਅਕਾਲੀ ਦਲ ਦੇ ਦਫ਼ਤਰ ਚ ਗਿਆ ਕਿ ਜੀ ਮੈਂ ਦਿੱਲੀ ਦਾ ਪ੍ਰਧਾਨ ਆ ਤੇ ਮੈਂ ਬਣ ਕੇ ਰਵਾਂਗਾ ਇਹ ਇੰਨੀ ਤਰਲੋ ਮੱਛੀ ਸਿਰਫ ਇਹਨਾਂ ਦੇ ਪਰਿਵਾਰ ਦੇ ਵਿੱਚ ਹੈਗੀ ਹੈ ਕਿ ਇੱਕ ਵੀ ਕੋਈ ਐਸਾ ਮੈਨੂੰ ਪਰਿਵਾਰ ਹੋਰ ਦੱਸ ਦਿਓ ਪੂਰੇ ਹਿੰਦੂਸਤਾਨ ਦੇ ਵਿੱਚ ਕਿ ਸਾਰਾ ਪਰਿਵਾਰ ਇੱਕੋ ਕੰਮ ਤੇ ਲੱਗਿਆ ਹੋਇਆ ਹੈ ਕਿ ਹਾਈ ਦਿੱਲੀ ਕਮੇਟੀ ਅਸੀਂ ਵਾਪਸ ਲੈਣੀ ਹੈ ਸੋ ਐਨ ਐਨ ਲਿਤਾ ਦਾ ਕੰਪਨ 50 ਦੇ ਹਾਂ ਉਹਦੇ ਚਲੋ ਉਹਨਾਂ ਨੂੰ ਪਤਾ ਹੀ ਹੈ ਕਿ ਤੇ ਉਹਨਾਂ ਦੇ ਪ੍ਰਧਾਨ ਸਾਹਿਬ ਨੂੰ ਪਤਾ ਹੋਏ ਕਿ ਜਿਹੜਾ ਜਿਹੜਾ ਕਰ ਦਿੱਲੀ ਦਾ ਕਰ ਰਿਹਾ ਹੈ ਕੱਲ ਮੈਂ ਵੀ ਸੁਣਿਆ ਉਹ ਕਹਿ ਰਿਹਾ ਜੀ ਸ਼ਰੋਮਨੀ ਕਮੇਟੀ ਕੋਲੋਂ ਅਸੀਂ ਪੈਸੇ ਲਵਾਂਗੇ ਜਾ ਕੇ ਸ਼ਰੋਮਨੀ ਕਮੇਟੀ ਦੇ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਸੰਸਥਾਵਾਂ ਸਾਂਝੀ ਹੁੰਦੀ ਹੈ ਜਾ ਕੇ ਉਹਨਾਂ ਦੇ ਸਕੂਲਾਂ ਦੇ ਹਾਲਾਤ ਪਤਾ ਕਰੋ ਉਹਨਾਂ ਦੇ ਸਕੂਲਾਂ ਦੀਆਂ ਤਨਖਾਹਾਂ ਜਾ ਰਹੀਆਂ ਨੇ ਕਿੰਨੀ ਜਾ ਰਹੀਆਂ ਜਾ ਕੇ ਪਤਾ ਕਰੋ ਸ਼੍ਰੋਮਣੀ ਕਮੇਟੀ ਦੇ ਔਰ ਸਰਦਾਰ ਜੀ ਤੁਸੀਂ ਗੱਲ ਕਰ ਰਹੇ ਹੋ ਕਿ ਸ਼੍ਰੋਮਣੀ ਕਮੇਟੀ ਸਾਨੂੰ ਪੈਸੇ ਦੇਵੇ ਜਿਸ ਦਿਨ ਮਨਜੀਤ ਸਿੰਘ ਜੀ ਕੇ ਨੇ ਪ੍ਰਪੋਜ਼ਲ ਇੱਥੋਂ ਦਿੱਲੀ ਕਮੇਟੀ ਤੋਂ ਰੱਖੀ ਸੀ ਉਸ ਦਿਨ ਸਭ ਤੋਂ ਪਹਿਲਾਂ ਪ੍ਰਪੋਜ਼ਲ ਵੀ ਹਲੇ ਨਹੀਂ ਗਈ ਸੀ ਜਿਸ ਤਰੀਕੇ ਦੇ ਨਾਲ ਹੁਣ ਅੱਜ ਤੁਸੀਂ ਬਕਵਾਸ ਸ਼ੁਰੂ ਕੀਤੀ ਉਸ ਦਿਨ ਵੀ ਤੁਸੀਂ ਸ਼ੁਰੂ ਕਰਤੀ ਸੀ ਕਿ ਜੀ ਅਸੀਂ ਇਹ ਕਦੀ ਹੋਂ ਨਹੀਂ ਦੇਾਂਗੇ ਸ਼੍ਰੋਮਣੀ ਕਮੇਟੀ ਟੇਕਓਵਰ ਕਰ ਲੇਗੀ ਅੱਜ ਤੁਹਾਨੂੰ ਸ਼੍ਰੋਮਣੀ ਕਮੇਟੀ ਯਾਦ ਆ ਰਹੀ ਹੈ ਸੋ ਇਸ ਕਰਕੇ ਇਹ ਮਤਲਬ ਜਿਹੜੀ ਇੱਕ ਪਟਰੀ ਤੋਂ ਉਤਰ ਚੁੱਕੀ ਹੁੰਦੀ ਹੈ ਟ੍ਰੇਨ ਉਹ ਇਧਰ ਉਧਰ ਸੱਪ ਵਰਗੀ ਲੋਟਦੀ ਹੈ ਇਹ ਵੀ ਦੋਵੇਂ ਭਰਾਵਾਂ ਦਾ ਇਹ ਹਾਲ ਹੋ ਚੁੱਕਾ ਹੈ ਅੱਜ ਤੁਸੀਂ ਪ੍ਰੈਸ ਕਾਨਫਰੰਸ ਕਰਕੇ ਦਾਵਾ ਕਰ ਰਹੇ ਹੋ ਦਿੱਲੀ ਪਬਲਿਕ ਸਕੂਲ ਨੂੰ ਪਰ ਕਿਹਨਾਂ ਪਬਲਿਕ ਸਕੂਲ ਵਿੱਚ ਇਹਨਾਂ ਦੀ ਸਾਰੀ ਜਿਹੜੀ ਬਦਨਾਮ ਕਰਨ ਦੀ ਕੋਸ਼ਿਸ਼ ਹੈ ਸਰਨਾ ਭਰਾਵਾ ਵੱਲੋਂ ਉਹਨਾਂ ਤੋਂ ਥੋੜੀ ਦੇਰ ਬਾਅਦ ਮਨਜੀਤ ਸਿੰਘ ਜੀ ਕੇ ਵੀ ਪ੍ਰੈਸ ਕਾਨਫਰੰਸ ਕਰ ਰਹੇ ਨੇ ਜਿਹਦੇ ਜੋ ਦਾਵਾ ਕਰ ਰਹੇ ਨੇ ਕਿ ਉਹ ਖੁਲਾਸੇ ਕਰਨਗੇ ਕਿ ਦਿੱਲੀ ਕਮੇਟੀ ਦੇ ਪਰਦੇ ਦੇ ਵਿੱਚ ਕਿਵੇਂ ਵੇਚਲੀ ਹੈ ਦੇਖੋ ਖੁਲਾਸਾ ਕਰਨ ਮੈਂ ਉਸ ਚੀਜ਼ ਦਾ ਵੈਲਕਮ ਕਰਾਂਗਾ ਮਗਰ ਸਰਦਾਰ ਮਨਜੀਤ ਸਿੰਘ ਜੀ ਕੇ ਨੂੰ ਇਹ ਹੋ ਗਿਆ ਕਿ ਦੋਵੇਂ ਭਰਾਵਾਂ ਨੇ ਵੀਡੀਓ ਪਾਤੀ ਹੈ ਸਰਦਾਰ ਸੁਖਪੀਰ ਸਿੰਘ ਬਾਦਲ ਦੇ ਅੱਗੇ ਮੇਰਾ ਨੰਬਰ ਘਟ ਗਿਆ ਇਹ ਨੰਬਰ ਬਣਾਉਣ ਜਾ ਰਹੇ ਆਂ ਔਰ ਹੋਰ ਇਹਦਾ ਕੀ ਕੰਮ ਹੈ ਉਹਨਾਂ ਨੂੰ ਪੁੱਛੋ ਕਿ ਇਹ ਇਹ ਤੇ ਤੂੰ ਤੇ ਪ੍ਰਬੰਧ ਨਾਲ ਸਾਡੇ ਰਿਹਾ ਤੂੰ ਤੂੰ ਜਿਹੜੀਆਂ ਹਰਕਤਾਂ ਕੀਤੀਆਂ ਨੇ ਤੂੰ ਲੋਕਾਂ ਨੂੰ ਉਹਦਾ ਜਵਾਬ ਤੇ ਦਿੰਦਾ ਨਹੀਂ ਯਾਰ ਫਿਰ ਮੂੜ ਤੜਕੇ ਤੁਸੀਂ ਆ ਜਾਂਦੇ ਹੋ ਖੁਲਾਸਾ ਕਰਨਗੇ ਮੈਂ ਕਹਿ ਰਿਹਾ ਮੋਰ ਥੈਨ ਵੈਲਕਮ ਉਥੋਂ ਉੱਠ ਕੇ ਇੱਥੇ ਤੱਕ 10 ਕਦਮ ਦਾ ਸਫ਼ਰ ਹੈ ਅਸੀਂ ਆ ਵੈਲਕਮ ਕਰਾਂਗੇ ਲੈ ਆ ਕੇ ਦਿਖਾਣੇ ਔਰ ਉਸੇ ਵਕਤ ਕੁਰਸੀ ਛੱਡ ਕੇ ਚਲੇ ਜਾਵੋਗੇ ਇੱਥੇ ਕਿ ਕੋਈ ਪ੍ਰੂਫ ਕਰਕੇ ਦੱਸ ਦਵੇ ਕਿ ਦਿੱਲੀ ਕਮੇਟੀ ਦੀ ਕੋਈ ਕੋਰਸਪੋਨਡੈਂਸ ਕਿਸੇ ਸਕੂਲ ਨਾਲ ਕਿਸੇ ਸੰਸਥਾ ਦੇ ਨਾਲ ਸਕੂਲ ਦੇਣ ਦੀ ਹੋਈ ਹੈ ਇਹ ਮੇਰਾ ਜਵਾਬ ਉਹਨਾਂ ਨੂੰ ਕੋਲੋਂ ਪੁੱਛ ਲੈਣਾ ਕਿ ਹਰਮਿੰਦਰ ਸਿੰਘ ਨੇ ਦਾਅਵਾ ਕੀਤਾ ਹੈ ਅਗਰ ਤੁਹਾਨੂੰ ਹੈ ਤੇ ਨਾਲ মিডিਆ ਲੈ ਕੇ ਤੁਸੀਂ ਇੱਥੇ ਆ ਜਾਣਾ